ਮੈਂ ਤੁਹਾਨੂੰ ਇੱਕ ਚੀਜ਼ ਦਾ ਵਿਸ਼ਵਾਸ ਕਰਕੇ ਜ਼ਰੂਰ ਜਾਂਦਾ, ਭਾਈ ਸਾਹਿਬ, ਸਾਡੇ ਪੰਜਾਬ 'ਚ ਸਰਕਾਰ ਚਾਹੇ ਨਹੀਂ ਹੈ ਨਾ, ਸਾਡੀ ਭੈਣ ਜੀ ਇਸ ਏਰੀਏ ਚੋਂ ਜਦ ਜਿੱਤਣੇ ਆ, ਅਸੀਂ ਵਿਰੋਧੀਆਂ ਪਾਰਟੀਆਂ ਨੂੰ ਦੱਸ ਦਾਂਗੇ ਕਿ ਕੰਮ ਹੁੰਦਾ ਕਿੱਦਾਂ। ਔਰ ਮੇਰਾ ਇਸ ਚੀਜ਼ ਦਾ ਤੁਹਾਨੂੰ ਪੂਰਾ ਵਾਅਦਾ ਰਿਹਾ। ਔਰ ਜਿਹੜੇ ਇੱਥੇ ਸਮਾਜ ਸੇਵੀ ਸਾਡੇ ਬੀਜੇਪੀ ਦੇ ਜਿਹੜੇ ਹੈਗੇ ਨੇ, ਇਹ ਸਾਰੇ ਲੀਡਰ ਲੋਕ ਨਹੀਂ ਹੈ, ਇਹ ਤੁਹਾਡੇ ਪਰਿਵਾਰ ਦੇ ਮੈਂਬਰ ਹੀ ਜਿਹੜੇ ਇੱਥੇ 24 ਘੰਟੇ ਘੁੰਮਦੇ ਰਹਿੰਦੇ ਆ।
हमारा मकान भी देखे हो और घर के आगे अपना दफ्तर भी बनाया हुआ है।
जरूरत नहीं है, बंदे का काम ही बोलता है।
कभी भी अगर जरूरत पड़ जाए, अगर ना काम करे तो उस समय आपने बोलना कि हाँ प्रदीप भाई, आपने काम नहीं कर रहा है, बताओ क्या करें। आपने कहीं भी कंप्लेन कर सकते हो कचहरी में हमारे सामने।
ਦੱਸਣਾ ਚਾਹੁੰਦਾ ਕਿ 10 ਸਾਲ, 5 ਸਾਲ ਕਾਂਗਰਸ ਔਰ 4.5 ਸਾਲ ਆਪ ਦੀ ਸਰਕਾਰ, 9.5 ਸਾਲ ਨਾ ਕੋਈ ਵਿਕਾਸ ਪੰਜਾਬ ਦੇ ਵਿੱਚ। ਮੈਂ ਤੁਹਾਨੂੰ ਇੰਨੀ ਗੱਲ ਜ਼ਰੂਰ ਸ਼ੋਰਟੀ ਨਾਲ ਕਹਿ ਸਕਦਾ, ਬਾਕੀ ਕਈ ਪਾਰਟੀਆਂ ਪੈਸੇ ਦਿੰਦੀਆਂ ਔਰ ਦਾਰੂ ਪਿਲਾ ਪਿਲਾ ਕੇ ਵੋਟਾਂ ਲੈਂਦੀਆਂ, ਔਰ ਬੀਜੇਪੀ ਇੱਕ ਇਕੱਲੀ ਪਾਰਟੀ ਆ, ਨਾ ਜਿਹੜੀ ਦਾਰੂ ਵੰਡਦੀ ਆ, ਨਾ ਜਿਹੜੀ ਪੈਸੇ ਵੰਡਦੀ ਆ, ਚਾਹੇ ਵੋਟ ਪਵੇ ਚਾਹੇ ਨਾ ਪਵੇ।
ਭਾਰਤੀ ਜਨਤਾ ਪਾਰਟੀ ਮੈਨੂੰ ਟਿਕਟ ਦਿੱਤੀ ਹੈ, ਇਸ ਕਰਕੇ ਕਿ ਜਿੰਨੇ ਵੀ ਕੰਮ ਇੱਥੇ ਹੋਣਾ ਵਾ, ਉਹ ਸਾਰੇ ਅਸੀਂ ਕਰਾਉਣ ਨੂੰ ਤਿਆਰ ਹਾਂ। ਜਿਹੜੇ ਆਪਣੇ ਜਿੰਨਾ ਵੀ ਸਾਡੇ ਕੰਮ ਦੇ ਵਿੱਚ ਆਊਗਾ, ਜਿੰਨਾ ਕੁ ਕੰਮ ਦੇਣਾ ਉਹਨਾਂ ਨੇ, ਉਹ ਅਸੀਂ ਕਰਾਉਣ ਨੂੰ ਤਿਆਰ ਹਾਂ ਪਿੰਡਾਂ ਨੂੰ। ਜਾਂ ਅੱਗੇ ਵੀ ਜੇ ਉਹ ਸਰਪੰਚ ਗ੍ਰਾਂਟ ਮਿਲਦੀਆਂ, ਜੇ ਅਗਰ ਕੰਮ ਨਹੀਂ ਕਰਦੇ ਆ, ਉਹ ਅਸੀਂ ਕਰਾਉਣ ਨੂੰ ਤਿਆਰ ਹਾਂ। ਜੇ ਅਗਰ ਨਹੀਂ ਕਰਾਉਣਗੇ ਤਾਂ ਉਹਨਾਂ ਨੂੰ ਜਨਤਾ ਦੇ ਵਿੱਚ ਆਪਾਂ ਖੁਲਾਸਾ ਕਰਾਂਗਾ।
ਹੋਰ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ, ਕਿਸ ਤਰ੍ਹਾਂ?
ਲੋਕਾਂ ਵੱਲੋਂ ਆਪਾਂ ਨੂੰ ਸਾਰੇ ਸਹੀ ਮਿਲਦੇ ਪਏ ਨੇ। ਸਾਰੇ ਹੀ ਕਹਿੰਦੇ ਪਏ ਨੇ ਕਿ ਅਸੀਂ ਸਾਰੇ ਪਾਰਟੀ ਤੋਂ ਅਸੀਂ ਅੱਕ ਗਏ ਹਾਂ ਤੇ ਅਸੀਂ ਸਾਰੇ ਨੂੰ ਭਜਾ ਕੇ ਕਰਕੇ ਆਪਣਾ ਕਮਲ ਦਾ ਫੁੱਲ ਖਿਲਾਣਾ ਵਾ। ਜਿਹਨੇ ਵੀ ਆਪਣੇ ਸਾਡੇ ਵੀਰ ਸਾਰੇ ਬੈਠੇ ਨੇ, ਖੜੇ ਨੇ ਇੱਥੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਇਸ ਗੱਲ ਨੂੰ। ਇਹ ਜਿੰਨੇ ਵੀ ਸੜਕਾਂ ਜਾਂ ਹੋਰ ਵੀ ਗਲੀਆਂ ਜਾਂ ਕੋਈ ਚੀਜ਼ ਕੰਮ ਹੁੰਦਾ ਵਾ ਜਾਂ ਸੀਵਰੇਜ ਜਾਮ ਹੋ ਜਾਂਦਾ, ਕੋਈ ਕਰਾਉਣ ਦਾ ਤਿਆਰ ਹੈ ਹੀ ਨਹੀਂ। ਕੋਈ ਵੀ ਕੰਮ ਇੱਦਾਂ ਦਾ ਹੁੰਦਾ, ਉਹ ਕਰਾਉਂਦੇ ਹੀ ਨਹੀਂ। ਉਹ ਕਹਿੰਦੇ ਕਿ ਬਸ ਜੀ ਕਰਾ ਦੇਵਾਂਗਾ ਜੀ, ਸਾਡੇ ਕੋਲ ਗ੍ਰਾਂਟ ਨਹੀਂ ਆਈ ਹੈ, ਸਾਡੇ ਕੋਲ ਇਹ ਚੀਜ਼ ਨਹੀਂ ਆਈ ਹੈ। ਗ੍ਰਾਂਟ ਸਭ ਕੁਝ ਮਿਲਦਾ ਵਾ, ਪਰ ਕਰਾਉਂਦੇ ਨਹੀਂ ਹੈਗੇ। ਕਿਉਂ ਨਹੀਂ ਕਰਾਉਂਦੇ? ਇਹ ਜਨਤਾ ਜੋ ਹੈ ਇੱਥੇ ਜਿੰਨੇ ਵੀ ਜਨਤਾ ਸਾਡੇ ਰਾਮਨਗਰ ਦੇ ਵਿੱਚ ਹੈ, ਉਹ ਸਾਰੇ ਆਪਣੇ ਤਕਰੀਬਨ ਲੇਬਰ ਕੁਆਲਿਟੀ ਦੇ ਬੰਦੇ ਆ, ਉਹ ਕੰਮ ਕਰਦੇ ਨੇ, ਸ਼ਾਮ ਨੂੰ ਘਰੇ ਵੜ ਜਾਂਦੇ ਆ। ਫਿਰ ਉਹਨਾਂ ਕੋਲ ਇਹ ਟਾਈਮ ਨਹੀਂ ਹੁੰਦਾ ਕਿ ਜਾ ਕਰਕੇ ਅਸੀਂ ਸਰਪੰਚ ਕੋਲ ਜਾ ਕੇ ਪੁੱਛਾਂ ਜਾਂ ਹੋਰ ਕਿਸੇ ਨੂੰ ਪੁੱਛਾਂ ਜਾਂ ਐਮਐਲਏ ਨੂੰ ਜਾ ਕਰਕੇ ਅਸੀਂ ਪੁੱਛੀਏ। ਕਿਸੇ ਕੋਲੋਂ ਟਾਈਮ ਹੈ ਨਹੀਂ। ਇਹ ਵਿਚਾਰੇ ਚੁੱਪ ਕਰਕੇ ਬਹਿ ਜਾਂਦੇ ਆ। ਜੇ 4 ਦਿਨ ਰੌਲਾ ਪਾਉਣਾ ਹੋਵੇ ਤੇ 4 ਦਿਨ ਕੀ ਜਾਣਗੇ, ਇੱਕ ਵਾਰ ਜਾਣਗੇ ਉੱਤੇ, ਦੂਜੇ ਦਿਨ ਤੇ ਫਿਰ ਆਪਣੇ ਡਿਊਟੀ ਕਰਨਾ ਸ਼ੁਰੂ ਕਰ ਦੇਣਗੇ।
ਠੀਕ ਹੈ ਜੀ।
ਠੀਕ ਹੈ ਜੀ।
ਆਓ ਜੀ, ਜੀ, ਮਮਤਾ ਦੇਵੀ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ।
देखिए, ममता देवी के सपोर्ट में काफ़ी लोग खड़े हैं और जहाँ तक पंजाब सरकार की बात है तो पंजाब सरकार बहुत ही, अब एक आध कमियाँ हो तो कही जाए, सारे लोग कह ही रहे हैं। एक्चुअली क्या है कि इनको जो भी फंड आते हैं बाहर से, इन्हें अपने आप ही उसमें घपला कर देने हैं। कोई प्रोग्रेस नहीं, कोई काम नहीं। केंद्र सरकार जो भी देती है उस पैसे को, उस फंड को आम जनता तक नहीं पहुंच पाता है, वो बीच में ही रह जाता है। अब इसमें लोग बड़े परेशान हैं। जब भी होता है चुनाव के माहौल में आते हैं, भैया हम काम करेंगे, जनता परेशान है, मजबूर है, वो तो कहेगी हाँ ठीक है जी, वोट दे दिया जी, वोट देने के बाद दिखते नहीं हैं। ये रामनगर पिछले 20 साल से मैं इसको देख रहा हूँ, 20 साल में जैसे के तैसे पड़ा हुआ है ये। यहाँ कोई गाड़ी लेकर के आप नहीं निकल सकते। कितने सरपंच, कांग्रेस के भी सरपंच रहे यहाँ पे, आम आदमी पार्टी के भी सरपंच हो गए, सब कुछ हुए, इसके बावजूद भी यहाँ कोई काम नहीं, फंड ही नहीं है, यहाँ तक आता ही नहीं है। जैसे एक कहावत है ना कि आकाश से जब बारिश होती है तो ऊपर वाले पेड़ जो होते हैं, सबसे ज़्यादा बारिश ऊपर वाले पेड़ को मिलता है, नीचे वाले को तो धीरे धीरे टपकते हुए आया, नीचे घास है, घास तक तो पहुंचता ही नहीं है। अब वो बौछार पानी ज़बरदस्त हो कि ऊपर वाले पूरे एकदम फुल भींग जाए, उसके बाद ना नीचे वाले को मिलेगा। तो स्थिति पंजाब सरकार की बहुत ही घटिया है।
ਕਿਸ ਤਰ੍ਹਾਂ ਦਾ ਜਿਹੜਾ ਲੋਕਾਂ ਵੱਲੋਂ ਹੁੰਗਾਰਾ ਮਿਲਦਾ?
ਸਰ, ਅਸੀਂ ਇਸ ਵਕਤ ਰਾਮਨਗਰ ਭਾਮੀਆਂ ਦੇ ਵਿੱਚ ਹਾਂ ਔਰ ਇੱਥੇ ਦੀ ਜਨਤਾ ਦਾ ਬਹੁਤ ਉਤਸ਼ਾਹ ਹੈ ਔਰ ਇਹਨਾਂ ਦੀ ਹਮੇਸ਼ਾ ਇੱਕ ਮੰਗ ਸੀ ਕਿ ਕੋਈ ਇਮਾਨਦਾਰ ਕੈਂਡੀਡੇਟ ਆਵੇ, ਜਿਹੜਾ ਸਾਡੇ ਪਰਿਵਾਰ ਦੇ ਵਿੱਚ ਹੀ ਰਹਿੰਦਾ ਹੋਵੇ ਔਰ ਸਾਡੇ ਹੀ ਏਰੀਏ ਦੀ ਹਮੇਸ਼ਾ ਹੀ ਗੱਲ ਨੂੰ ਉੱਪਰ ਲੈ ਕੇ ਜਾਵੇ। ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, 5 ਸਾਲ ਕਾਂਗਰਸ, 4.5 ਸਾਲ ਆਪ ਪਾਰਟੀ, ਹਮੇਸ਼ਾ ਹੀ ਇਹਨਾਂ ਨੇ ਪੰਜਾਬ ਦੀ ਜਨਤਾ ਨਾਲ ਧੋਖਾ ਕੀਤਾ ਹੈ। ਔਰ ਇਹ ਲੋਕਾਂ ਦੇ ਨਾ ਇੱਕ ਦਿਮਾਗ ਔਰ ਜ਼ਬਾਨ ਦੇ ਉੱਤੇ ਇੱਕੋ ਗੱਲ ਚੜ੍ਹੀ ਹੋਈ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਦੀ ਬੀਜੇਪੀ ਪੰਜਾਬ 'ਚ ਨਹੀਂ ਆ ਸਕਦੀ। ਔਰ ਮੈਂ ਇਹ ਲੋਕਾਂ ਨੂੰ ਦੱਸਣਾ ਚਾਹੁੰਦਾ, ਖਾਸ ਕਰਕੇ ਆਮ ਪਾਰਟੀ ਨੂੰ ਵੀ ਤੇ ਕਾਂਗਰਸ ਪਾਰਟੀ ਨੂੰ ਵੀ ਨਾਲ, ਖਾਸ ਕਰਕੇ ਆਮ ਪਾਰਟੀ ਨੂੰ, ਤੁਸੀਂ ਦਿੱਲੀ ਦੇ ਵਿੱਚ ਲਗਾਤਾਰ 10-15 ਸਾਲ ਜਿਹੜਾ ਤੁਸੀਂ ਰਾਜ ਕੀਤਾ ਨਾ, ਉਹ ਝੂਠ ਬੋਲ ਕੇ ਰਾਜ ਕੀਤਾ। ਜੇ ਤੁਸੀਂ ਸਹੀ ਤਰ੍ਹਾਂ ਲੋਕਾਂ ਨੂੰ ਆਪਣੀ ਪਾਰਟੀ ਦਾ ਪ੍ਰਚਾਰ ਕੀਤਾ ਹੁੰਦਾ, ਆਪਣਾ ਸਹੀ ਤਰ੍ਹਾਂ ਇਮਾਨਦਾਰੀ ਨਾਲ ਤੁਸੀਂ ਦਿੱਲੀ ਦੇ ਵਿੱਚ ਕੰਮ ਕੀਤਾ ਹੁੰਦਾ, ਤੇ ਤੁਹਾਡੀ ਪਾਰਟੀ ਉੱਥੇ 50 ਸਾਲਾਂ ਜਾਂਦੀ। ਜਿੱਦਾਂ ਇਹ ਲੋਕਾਂ ਨੇ ਕਿਹਾ ਕਿ ਸਾਡੀ ਪਾਰਟੀ ਨੇ ਦਿੱਲੀ ਦੇ ਵਿੱਚ ਕੰਮ ਹੀ ਬਹੁਤ ਕੀਤੇ ਆ। ਜਿਹੜੀ ਪਾਰਟੀ ਇਮਾਨਦਾਰੀ ਨਾਲ ਕੰਮ ਕਰਦੀ ਹੁੰਦੀ ਹੈ ਨਾ ਜੀ, ਉਹ ਫਿਰ 20, 25, 30 ਸਾਲ, 50 ਸਾਲ ਕਿਤੇ ਜਾਂਦੀ ਨਹੀਂ ਹੈ। ਪੰਜਾਬ ਦੇ ਵਿੱਚ ਸਾਡੇ ਪੂਰਵਾਂਚਲੀ, ਪ੍ਰਵਾਸੀ ਸਾਰੇ ਵੀਰਾਂ ਦੇ ਨਾਲ ਹਮੇਸ਼ਾ ਇੱਕੋ ਟਾਰਗੇਟ ਕੀਤਾ ਗਿਆ ਇਹਨਾਂ ਨੂੰ ਕਿ ਇਹਨਾਂ ਦੀਆਂ ਇੱਥੇ ਵੋਟਾਂ ਨਾ ਬਣਾਈਆਂ ਜਾਣ। ਕਾਰਨ ਕਈ ਲੋਕ ਇੱਥੇ ਤੱਕ ਇਹ ਹੈ ਕਿ ਕਈ ਇਸ ਚੀਜ਼ ਨੂੰ ਨਾ, ਮੁੱਦੇ ਨੂੰ ਪੁੱਠਾ ਲੈ ਕੇ ਤੁਰਦੇ ਆ, ਹਿੰਦੂ ਔਰ ਸਿੱਖਾਂ ਦਾ। ਦੇਖੋ, ਮੈਂ ਤੁਹਾਨੂੰ ਸਾਫ਼ ਜਿਹੀ ਗੱਲ ਕਹੂੰਗਾ, ਕਈ ਲੋਕਾਂ ਦਾ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸਾਰੇ ਚੰਗੇ ਵੀ ਆ। ਕਈ ਮੇਰੇ ਵੀਰ ਨੇ ਜਿਹੜੇ ਸਿੱਖ ਫੈਮਿਲੀ ਦੇ ਵਿੱਚੋਂ ਨੇ, ਬਹੁਤ ਵਧੀਆ ਨੇ। ਕਈ ਬਹੁਤ ਬਹੁਤ ਤਰ੍ਹਾਂ ਤਰ੍ਹਾਂ ਦੇ ਮੇਰੇ ਮੁਸਲਮਾਨ ਵੀਰ ਵੀ ਹੈ ਜਿਹੜੇ ਬਹੁਤ ਅੱਛੇ ਹੈ, ਐਸੀ ਕੋਈ ਗੱਲ ਨਹੀਂ। ਮਗਰ ਕੁਝ ਪਰਸੈਂਟ, 100 ਦੇ ਵਿੱਚੋਂ ਸਿਰਫ 5% ਜਿਹੜੇ ਮਿਕਸ ਨੇ, ਉਹਨਾਂ ਦਾ ਕੰਮ ਇੱਕੋ ਹੀ ਹੈ ਕਿ ਪ੍ਰਵਾਸੀਆਂ ਦਾ ਇੱਥੇ ਕੰਮ ਨਾ ਹੋਵੇ, ਪ੍ਰਵਾਸੀ ਅੱਗੇ ਨਾ ਨਿਕਲ ਜਾਣ। ਜੇ ਇਹ ਕਿਤੇ ਕਰ ਜਾਂਦੇ ਆ ਤੇ ਭਾਰਤੀ ਜਨਤਾ ਪਾਰਟੀ ਸਰਕਾਰ ਬਣੂਗੀ ਆਉਣ ਵਾਲੇ ਟਾਈਮ ਦੇ ਵਿੱਚ। ਔਰ ਮੈਂ ਤੁਹਾਨੂੰ ਇਹ ਗੱਲ ਦੱਸਾਂ, ਇਹਨਾਂ ਜਿਹੜੀ 5, 4, 9 ਸਾਲ ਜਿਹੜੀ ਚੋਰ ਬਜ਼ਾਰੀ ਚੱਲ ਰਹੀ ਹੈ, ਉਹ ਬੰਦ ਹੋ ਜਾਏਗੀ। ਇਹ ਉਹੀ ਲੋਕ ਨੇ ਜਿਹੜੇ ਆਮ ਪਾਰਟੀ ਦੇ ਵਿੱਚ ਨੇ, ਜਿਹੜੇ ਪਹਿਲਾਂ ਕਾਂਗਰਸ 'ਚ ਸੀਗੇ, ਹੁਣ ਆਪ ਦੇ ਵਿੱਚ ਆ ਗਏ। ਹੁਣ ਆਪ ਜਦ ਆਪ ਦੇ ਹਾਲਾਤ ਦੇਖਦੇ ਹੋਏ ਇਹਨਾਂ ਨੇ ਮੁੜ ਕੇ ਫਿਰ ਕਾਂਗਰਸ 'ਚ ਜਾਣਾ।